ਮੈਂ ਦੱਸਣਾ ਚਾਹਾਂਗਾ ਕਿ ਅੱਜ ਦੀ ਇਹ ਇਤਿਹਾਸਿਕ ਮੀਟਿੰਗ, ਇਹ ਇੱਕ ਵਿਲੇਜ ਡਿਫੈਂਸ ਕਮੇਟੀਜ਼ ਦਾ ਇੱਕ ਗੈਦਰਿੰਗ ਹੀ ਨਹੀਂ ਹੈਗੀ, ਇਹ ਪੁਲਿਸ ਨਾਲ ਇੱਕ ਭਾਗੀਦਾਰੀ ਹੈ। ਤੁਹਾਡੀ ਪੁਲਿਸ ਨਾਲ ਇੱਕ ਸਮੁਦਾਇਕ ਜਿਹੜੀ ਇੱਕ ਸੋਚ ਹੈਗੀ, ਉਸ ਦੀ ਸ਼ੁਰੂਆਤ ਹੈ, ਉਸ ਦਾ ਆਗਾਜ਼ ਹੈ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਸਾਰੇ ਮਿਲ ਕੇ ਮੋਢੇ ਤੋਂ ਮੋਢਾ ਲਾਓ ਤਾਂ ਕਿ ਪੰਜਾਬ ਨੂੰ ਨਸ਼ੇ ਤੋਂ ਮੁਕਤ ਕੀਤਾ ਜਾ ਸਕੇ। ਇਹ ਤਕਰੀਬਨ ਡੇਢ ਲੱਖ ਤੋਂ ਜ਼ਿਆਦਾ ਵਿਲੇਜ ਡਿਫੈਂਸ ਕਮੇਟੀਜ਼ ਦੇ ਮੈਂਬਰਸ ਜਿਹੜੇ ਐਨਰੋਲ ਹੋ ਚੁੱਕੇ ਹੈ, ਉਹਨਾਂ ਦੀ ਪੁਲਿਸ ਮਹਿਕਮੇ ਨਾਲ, ਮੈਂ ਸੀਐਮ ਸਾਹਿਬ ਨੂੰ ਦੱਸਣਾ ਚਾਹਾਂਗਾ, ਪੰਦਰਾਂ ਹਜ਼ਾਰ ਤੋਂ ਵੱਧ ਮੀਟਿੰਗਸ ਹੋ ਚੁੱਕੀਆਂ ਹੈ। ਤੇ ਵਿਲੇਜ ਡਿਫੈਂਸ ਕਮੇਟੀ ਦਾ ਰੋਲ ਜਿਹੜਾ ਹੈਗਾ, ਉਹ ਉਹਦਾ ਡੂਅਲ ਪਰਪਸ ਰੋਲ ਹੈ। ਇੱਕ ਤੇ ਤੁਸੀਂ ਸਾਡੇ ਆਈਜ਼ ਐਂਡ ਈਅਰਸ ਹੋ, ਤੁਸੀਂ ਪੁਲਿਸ ਨੂੰ ਦੱਸੋਗੇ ਕਿੱਥੇ ਗਲਤ ਕੰਮ ਹੋ ਰਿਹਾ ਹੈ, ਕਿੱਥੇ ਨਸ਼ੇ ਵਿਕ ਰਹੇ ਹੈਗੇ। ਤੇ ਦੂਸਰਾ, ਜਿਹੜੇ ਵਿਕਟਿਮ ਹੈਗੇ, ਅਸੀਂ ਉਹਨਾਂ ਨੂੰ ਨਸ਼ੇ ਦੇ ਵਿਕਟਿਮ ਕਹਿੰਦੇ ਆ, ਉਹਨਾਂ ਨੂੰ ਆਈਡੈਂਟੀਫਾਈ ਕਰਕੇ ਉਹਨਾਂ ਦੇ ਰੀਹੈਬਿਲਿਟੇਸ਼ਨ ਲਈ ਤੁਸੀਂ ਸਰਕਾਰ ਦੇ ਸਾਥ ਦੋਗੇ। ਇਸ ਬਹੁਤ ਸੋਚ ਸਮਝ ਕੇ ਪੰਜਾਬ ਸਰਕਾਰ ਨੇ ਉਪਰਾਲਾ ਕੀਤਾ ਹੈ ਕਿ ਤੁਹਾਡੀ ਆਇਡੈਂਟੀਟੀ ਜਿਹੜੀ ਉਹ ਐਨੋਨਿਮਸ ਰਹਿਣੀ ਚਾਹੀਦੀ, ਗੁਪਤ ਰਹਿਣੀ ਚਾਹੀਦੀ। ਇਸ ਕਰਕੇ ਇੱਕ ਨਵੀਂ ਨਸ਼ਾ ਮੁਕਤ ਅਭਿਆਨ ਐਪ ਬਣਾਈ ਗਈ ਹੈ। ਇਹ ਨਸ਼ਾ ਮੁਕਤ ਅਭਿਆਨ ਐਪ ਦੇ ਵਿੱਚ ਤੁਸੀਂ ਜਿਹੜੀ ਵੀ ਇਤਲਾ ਦਿੰਦੇ ਹੋ, ਉਹ ਆਇਡੈਂਟੀਟੀ ਗੁਪਤ ਰੱਖੀ ਜਾਂਦੀ ਹੈ। ਉਹ ਜਿਹੜੀ ਸਾਡੀ ਸੇਫ ਪੰਜਾਬ ਐਪ ਹੈ, ਜਿਹੜਾ ਕਿ ਇੱਕ WhatsApp chat box ਹੈ, ਉਸ ਦੇ ਨਾਲ ਬ੍ਰਿਜ ਸੌਫਟਵੇਅਰ ਦੇ ਨਾਲ ਉਸ ਨੂੰ ਲਿੰਕ ਕੀਤਾ ਗਿਆ ਹੈ। ਤੇ ਜਿਹੜੇ ਪੁਲਿਸ ਦੇ ਅਫਸਰ ਕੋਲ ਉਹ ਟਿਪ ਜਾਂਦੀ ਹੈ, ਪੁਲਿਸ ਦੇ ਅਫਸਰ ਨੂੰ ਪਤਾ ਨਹੀਂ ਹੁੰਦਾ ਕਿ ਇਹ ਕਿੱਥੋਂ ਆਈ ਹੈ, ਉਸ ਤੇ ਪ੍ਰੋਪਰ ਕਾਰਵਾਈ ਕੀਤੀ ਜਾਂਦੀ ਹੈ। ਸੋ ਮੈਂ ਤੁਹਾਨੂੰ ਅਪੀਲ ਕਰਾਂਗਾ ਕਿ ਵੱਧ ਤੋਂ ਵੱਧ ਨੰਬਰਸ ਦੇ ਵਿੱਚ ਤੁਸੀਂ ਖੁੱਲ੍ਹ ਕੇ ਜਿਹੜਾ ਇਸ ਐਪ ਦਾ ਇਸਤੇਮਾਲ ਕਰੋ, ਇਸ ਐਪ ਦੀ ਵਰਤੋਂ ਕਰੋ, ਸਾਨੂੰ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕਰੋ। ਮੈਂ ਦੱਸਣਾ ਚਾਹਾਂਗਾ ਕਿ ਹੁਣ ਤਕਰੀਬਨ ਬਾਰਾਂ ਸੌ ਤੋਂ ਜ਼ਿਆਦਾ ਤੁਸੀਂ ਸਾਨੂੰ ਟਿਪਸ ਦੇ ਚੁੱਕੇ ਹੋ ਤੇ ਤਿੰਨ ਸੌ ਤੋਂ ਵੱਧ ਅਸੀਂ ਗ੍ਰਿਫਤਾਰੀਆਂ ਕਰ ਚੁੱਕੇ ਹਾਂ। ਤਕਰੀਬਨ ਦੋ ਦੋ ਸੌ ਐਫ ਆਈ ਆਰਾਂ ਦਰਜ ਹੋਈਆਂ ਹੈ। ਇਹ ਜਿਹੜੀ ਵੀ ਡੀ ਸੀ ਤੇ ਜਿਹੜੀ ਇਤਲਾ ਤੁਹਾਡੇ ਥਰੂ ਸਾਡੇ ਕੋਲ ਆਈ ਹੈ। ਮੈਂ ਦੱਸਣਾ ਚਾਹਾਂਗਾ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਪੰਜਾਬ ਸਰਕਾਰ ਦਾ ਇੱਕ ਮਾਰਚ ਦੋ ਹਜ਼ਾਰ ਪੱਚੀ ਨੂੰ ਸ਼ੁਰੂ ਹੋਇਆ ਸੀਗਾ, ਉਸ ਦੇ ਵਿੱਚ ਅਭੂਤਪੂਰਵ ਸਫਲਤਾ ਮਿਲੀ ਹੈਗੀ। ਜਿਹੜੀ ਸਾਡਾ ਮਕਸਦ ਸੀਗਾ ਕਿ ਡਰੱਗ ਸਪਲਾਈ ਚੇਨਸ ਨੂੰ ਤੋੜਿਆ ਜਾ ਸਕੇ, ਸਾਡਾ ਮਕਸਦ ਸੀਗਾ ਕਿ ਟੋਟਲ ਜਿਹੜੇ ਡਰੱਗ ਨੈਟਵਰਕਸ ਹੈ ਉਹਨਾਂ ਨੂੰ ਐਂਡ ਟੂ ਐਂਡ ਮੈਨਰ ਦੇ ਵਿੱਚ ਫਾਰਵਰਡ ਤੇ ਬੈਕਵਰਡ ਲਿੰਕੇਜ ਨੂੰ ਤੋੜਿਆ ਜਾ ਸਕੇ ਤੇ ਜਿਹੜੇ ਵਿਕਟਮ ਹੈਗੇ ਉਹਨਾਂ ਨੂੰ ਰੀਹੈਬਿਲਿਟੇਟ ਕੀਤਾ ਜਾਵੇ। ਅਸੀਂ ਚੌਂਤੀ ਹਜ਼ਾਰ ਤੋਂ ਵੱਧ ਐਫ ਆਈ ਆਰ ਦਰਜ ਕੀਤੀਆਂ ਹੈ, ਪੰਤਾਲੀ ਹਜ਼ਾਰ ਤੋਂ ਵੱਧ ਗ੍ਰਿਫਤਾਰੀਆਂ ਹੋਈਆਂ। ਜਿਵੇਂ ਮਾਨਯੋਗ ਮੰਤਰੀ ਸਾਹਿਬ ਨੇ ਦੱਸਿਆ, ਦੋ ਹਜ਼ਾਰ ਕਿਲੋ ਤੋਂ ਵੱਧ ਹੈਰੋਇਨ ਦੀ ਰਿਕਵਰੀ ਹੋਈ ਹੈ। ਮੈਂ ਦੱਸਣਾ ਚਾਹਾਂਗਾ ਕਿ ਪੂਰੇ ਇੰਡੀਆ ਦੇ ਵਿੱਚ ਪਿਛਲੇ ਸਾਲ ਤਿੰਨ ਹਜ਼ਾਰ ਕਿਲੋ ਹੈਰੋਇਨ ਰਿਕਵਰ ਹੋਈ ਸੀ, ਸੋ ਛਿਆਹਠ ਪਰਸੈਂਟ ਹੈਰੋਇਨ ਦੀ ਰਿਕਵਰੀ ਪੰਜਾਬ ਵਿਖੇ ਹੋਈ ਹੈ।
ਅਸੀਂ ਭਾਰਤ ਦੀ ਲੜਾਈ ਪ੍ਰੋਕਸੀ ਵਾਰ ਪੰਜਾਬ ਲੜ ਰਿਹਾ, ਪੰਜਾਬ ਸਰਕਾਰ ਲੜ ਰਹੀ ਹੈ, Punjab Police ਲੜ ਰਹੀ ਹੈ। ਪਿਛਲੇ ਸਾਲ ਪੰਜ ਸੌ ਅੱਠ ਡਰੋਨ ਕ੍ਰਾਸਿੰਗਸ ਹੋਈਆਂ ਸੀਗੀ, ਜਿਨ੍ਹਾਂ ਦੇ ਵਿੱਚ ਦੋ ਸੌ ਸੱਠ ਡਰੋਨ Punjab Police ਨੇ ਬੀਐਸਐਫ ਦੇ ਸਾਥ ਮਿਲ ਕੇ ਮਾਰ ਗਿਰਾਏ ਸੀਗੇ। ਸਾਡਾ ਫੋਕਸ ਹੈਗਾ ਕਿ ਇੱਕ ਵਧੀਆ ਪੱਧਰ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ। Punjab Police ਦੀ conviction rate N D P S act ਕੇਸਾਂ ਦੇ ਵਿੱਚ ਨੱਬੇ ਪਰਸੈਂਟ ਹੈ, ਜਿਹੜੀ ਦੇਸ਼ ਦੀ ਸਰਵਸ਼੍ਰੇਸ਼ਠ ਸਰਵੋੱਤਮ ਕਨਵਿਕਸ਼ਨ ਰੇਟ ਹੈਗੀ। ਜਿਹੜੀ ਸੇਫ ਪੰਜਾਬ ਹੈਲਪਲਾਈਨ ਹੈਗੀ, ਇਸ ਦੇ ਵਿੱਚ ਸਾਨੂੰ ਤੇਤੀ ਹਜ਼ਾਰ ਤੋਂ ਵੱਧ ਟਿਪਸ ਮਿਲ ਚੁੱਕੇ ਹੈ, ਜਿਨ੍ਹਾਂ ਤੇ ਤੇਰਾਂ ਹਜ਼ਾਰ ਐਫ ਆਈ ਆਰਾਂ ਦਰਜ ਹੋਈਆਂ ਹੈ ਤੇ ਸਤਾਰਾਂ ਹਜ਼ਾਰ ਗ੍ਰਿਫਤਾਰੀਆਂ ਹੋਈਆਂ। ਤੁਸੀਂ ਦੇਖ ਲਓ, ਤਕਰੀਬਨ ਅੱਧੀ ਗ੍ਰਿਫਤਾਰੀਆਂ, ਪੰਜਾਹ ਪਰਸੈਂਟ ਗ੍ਰਿਫਤਾਰੀਆਂ ਲੋਕਾਂ ਦੀ ਟਿਪਸ ਤੇ ਗ੍ਰਿਫਤਾਰੀਆਂ ਹੋਈਆਂ। ਸੋ ਇਹ ਇੱਕ ਜਿਹੜੀ ਲੜਾਈ ਹੈ, ਜਿਹੜੀ ਜੰਗ ਹੈ, ਇਹ ਲੋਕਾਂ ਦੇ ਨਾਲ ਹੀ ਜਿੱਤੀ ਜਾ ਸਕਦੀ ਹੈ। ਪੰਜਾਬ ਸਰਕਾਰ, Punjab Police ਹਮੇਸ਼ਾ ਤੁਹਾਡੇ ਨਾਲ ਖੜੀ ਹੈ। ਸੋ ਆਓ ਅੱਜ ਮਿਲ ਕੇ ਪ੍ਰਣ ਕਰੋ, ਇੱਕ ਦ੍ਰਿੜ ਨਿਸ਼ਚੈ ਕਰੋ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਹੈ। ਇਹ ਸਾਰੇ ਇਸ ਟੀਚੇ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਇਨਕਲਾਬ। ਸੋ ਮੈਂ ਬਹੁਤ ਹੀ ਸਤਿਕਾਰ ਦੇ ਨਾਲ ਹੁਣ ਗੁਜ਼ਾਰਿਸ਼ ਕਰ ਰਹੀ ਹਾਂ, ਜਿਨ੍ਹਾਂ ਦੇ ਦੇਖ ਰੇਖ ਦੇ ਵਿੱਚ ਪੰਜਾਬ ਦਾ ਪ੍ਰਸ਼ਾਸਨ ਬੜੇ ਸੁਚੱਜੇ ਰੂਪ 'ਚ ਚਲਾਇਆ ਜਾ ਰਿਹਾ, ਸ਼੍ਰੀ ਕੈਪ ਸਿਨਹਾ ਜੀ ਆਈਏਐਸ, ਚੀਫ ਸੈਕਟਰੀ ਪੰਜਾਬ, ਤੁਹਾਡੀਆਂ ਤਾੜੀਆਂ ਦੇ ਨਾਲ ਤੁਹਾਡੇ ਰੂਬਰੂ।
ਬਹੁਤ ਹੀ ਆਦਰ ਤੇ ਸਤਿਕਾਰ ਯੋਗ ਅੱਜ ਦੇ ਇਸ ਸਮਾਗਮ ਦੇ ਮੁੱਖ ਮਹਿਮਾਨ ਸ੍ਰੀ arvind kejriwal ਜੀ, ਪੰਜਾਬ ਦੇ ਮੁੱਖ ਮੰਤਰੀ ਪੰਜਾਬ ਸ੍ਰੀ ਭਗਵੰਤ ਸਿੰਘ ਜੀ ਮਾਨ, ਪੰਜਾਬ ਦੇ ਇੰਚਾਰਜ ਤੇ ex deputy chief minister Delhi Shri Manish Sisodia ji, Punjab cabinet ਦੇ ਸਾਰੇ ਮੰਤਰੀ ਸਾਹਿਬਾਨ, ਪੰਜਾਬ ਦੇ ਸਾਰੇ ਵੱਖ-ਵੱਖ ਹਲਕੇ ਤੋਂ ਆਏ ਐਮਐਲਏ ਸਾਹਿਬਾਨ, ਮੇਰੇ ਆਫੀਸਰ ਕਲੀਗ ਸ੍ਰੀ Gaurav Yadav ਜੀ, ਡਿਪਟੀ ਕਮਿਸ਼ਨਰ, ਐਸਐਸਪੀਜ਼ ਤੇ ਬਹੁਤ ਹੀ ਆਦਰਯੋਗ ਸਾਰੇ ਵੀਡੀਸੀ ਮੈਂਬਰ ਜੋ ਵੱਖ-ਵੱਖ ਜ਼ਿਲ੍ਹਿਆਂ ਤੋਂ ਇੱਥੇ ਆਏ ਨੇ। ਜਿਸ ਤਰ੍ਹਾਂ ਆਪ ਸਾਰੇ ਜਾਣੂ ਹੋ ਕਿ ਇੱਕ ਮਾਰਚ ਜੋ ਹੈ ਦੋ ਹਜ਼ਾਰ ਪੱਚੀ ਤੋਂ ਇਹ ਜੰਗ ਸ਼ੁਰੂ ਕੀਤੀ ਗਈ, ਕਿਉਂਕਿ ਇਹ ਪੰਜਾਬ ਦੇ ਵਿੱਚ ਇੱਕ ਬਿਮਾਰੀ ਆ ਗਈ ਸੀ ਔਰ ਜਦੋਂ ਵੀ ਪੰਜਾਬ ਦੀ ਜੋ ਹੈ ਇਕਨੋਮੀ ਬਾਰੇ, ਪੰਜਾਬ ਦੇ ਜੋ ਹੈ ਅਰਥ ਵਿਵਸਥਾ ਬਾਰੇ ਗੱਲ ਹੁੰਦੀ ਸੀ ਤੇ ਇੱਕ ਗੱਲ ਆਂਦੀ ਸੀ ਕਿ ਪੰਜਾਬ ਦੇ ਵਿੱਚ ਨਸ਼ੇ ਦੀ ਬਿਮਾਰੀ ਆ ਗਈ ਹੈ। ਇਹਦੇ ਕਾਰਨ ਬਹੁਤ ਸਾਰੇ ਸਨ। ਇਹ ਪੰਜਾਬ ਇੱਕ ਬਾਰਡਰ ਸਟੇਟ ਹੈ, ਤੋ ਇਸ ਕਾਰਨ ਸਾਰੇ ਨੂੰ ਸਟੱਡੀ ਕਰ ਕਰ ਕਰਕੇ ਇੱਕ ਪਲੈਨਿੰਗ ਕੀਤਾ ਗਿਆ ਔਰ ਪਲੈਨਿੰਗ ਕਰ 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 ਕਰਕੇ ਸਰਕਾਰ ਵੱਲੋਂ ਇੱਕ ਯੁੱਧ ਨਸ਼ਿਆਂ ਵਿਰੁੱਧ ਜੋ ਹੈ ਇੱਕ ਜੰਗੀ ਪੱਧਰ ਤੇ ਮਿਸ਼ਨ ਸ਼ੁਰੂ ਕੀਤਾ ਗਿਆ। ਆਪ ਸਾਰੇ ਜਾਣੂ ਹੋ, ਫਿਗਰਾਂ ਜੋ ਹੈ ਪਹਿਲਾਂ ਵੀ ਜੋ ਹੈ ਡੀਜੀਪੀ ਸਾਹਿਬ ਨੇ ਵੀ ਦੱਸਿਆ ਕਿੰਨੀ ਅਰੈਸਟ ਹੋਈ ਹੈ, ਕਿੰਨੇ ਜੋ ਹੈ ਵੱਖ-ਵੱਖ ਸੈਂਟਰਾਂ ਤੇ ਜੋ ਹੈ ਟ੍ਰੇਨਿੰਗ ਦਿੱਤੇ ਗਏ ਨੇ, ਕਿੰਨੇ ਜੋ ਹੈ ਹਸਪੀਟਲ 'ਚ ਐਡਮਿਟ ਕਰਾਏ ਗਏ ਨੇ। ਲੇਕਿਨ ਇਹ ਇੱਕ ਇਸ ਤਰ੍ਹਾਂ ਦੀ ਬਿਮਾਰੀ ਹੈ ਜਿਹਦੇ ਵਿੱਚ ਕਿ ਅਕੇਲੀ ਜੋ ਹੈ ਸਰਕਾਰ ਤੇ ਵਿਵਸਥਾ ਦੇ ਨਾਲ ਇਹ ਬਿਮਾਰੀ ਦੂਰ ਨਹੀਂ ਹੋ ਸਕਦੀ ਔਰ ਇਸ ਨੂੰ ਮਹਿਸੂਸ ਕਰਦੇ ਹੋਏ ਆਪ ਸਾਰਿਆਂ ਦੀ ਸਹਿਯੋਗ ਦੀ ਲੋੜ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ। ਇੱਕ ਜੋ ਹੈ ਪਹਿਲਾਂ ਜੋ ਇੱਕ ਇਸ ਬਿਮਾਰੀ ਨੂੰ ਦੂਰ ਕਰਨ ਲਈ ਇੱਕ ਇੰਟਰਨਲ ਜੋ ਹੈ ਅੰਦਰੋਂ ਸੋ ਜੋ ਹੈ ਬਿਮਾਰੀ ਨੂੰ ਇਲਾਜ ਕਰਨ ਦੀ ਲੋੜ ਸੀ ਜਾਂ ਇੱਕ ਬਾਹਰੋਂ। ਸੋ ਜੋ ਇਨਫੋਰਮੇਸ਼ਨ ਸਾਡੇ ਸਰਕਾਰ ਦੇ ਡੋਮੇਨ 'ਚ ਆਂਦਾ ਸੀ, ਉਸ ਦੇ ਅਨੁਸਾਰ ਸਾਰੀ ਕਾਰਵਾਈ ਕੀਤੀ ਗਈ ਹੈ। ਲੇਕਿਨ ਫਿਰ ਵੀ ਇਹ ਮਹਿਸੂਸ ਕੀਤਾ ਗਿਆ ਕਿ ਜੇ ਪਿੰਡ ਦੇ ਵਿੱਚ, ਫੈਮਿਲੀ ਦੇ ਵਿੱਚ ਜਦੋਂ ਇਹ ਬਿਮਾਰੀ ਸ਼ੁਰੂਆਤ ਹੁੰਦੀ ਹੈ, ਸਭ ਤੋਂ ਪਹਿਲਾਂ ਸਭ ਤੋਂ ਨੇੜੇ ਦੇ ਜੋ ਮੈਂਬਰ ਹੁੰਦੇ, ਮਾਂ ਪਿਓ ਜਾਂ ਜੋ ਹੈ ਜੋ ਸਭ ਤੋਂ ਜੋ ਨੇੜੇ ਦਾ ਜੋ ਜੋ ਰਿਸ਼ਤੇਦਾਰ ਹੁੰਦਾ ਹੈ, ਉਹਨਾਂ ਨੂੰ ਪਤਾ ਲੱਗਦਾ ਹੈ। ਇਮੀਡੀਏਟਲੀ ਜਦੋਂ ਪਤਾ ਲੱਗੇ ਜਾਂ ਸਮਾਜ ਦੇ ਵਿੱਚ ਜਦੋਂ ਜੋ ਹੈ ਪਿੰਡ ਦੇ ਵਿੱਚ ਕਿਸੇ ਨੂੰ ਪਤਾ ਲੱਗਦਾ ਹੈ, ਇਮੀਡੀਏਟਲੀ ਇਹਦੀ ਖਬਰ ਦੇਣੀ ਹੈ ਔਰ ਇਸ ਖਬਰ ਨੂੰ ਸਰਕਾਰ ਤੱਕ ਪਹੁੰਚਾਉਣ ਲਈ ਇਹ ਜੋ ਹੈ ਐਪ ਡਿਵੈਲਪ ਕੀਤਾ ਗਿਆ। ਉਸ ਐਪ ਦੇ ਵਿੱਚ ਇੱਕ ਗੱਲ ਬਿਲਕੁਲ ਪੱਕੀ ਕੀਤੀ ਗਈ ਹੈ ਕਿ ਇਨਫੋਰਮੇਸ਼ਨ ਬਿਲਕੁਲ ਕੌਨਫੀਡੈਂਸ਼ੀਅਲ ਹੋਏਗਾ ਔਰ ਇਹ ਕੌਨਫੀਡੈਂਸ਼ੀਅਲ ਇਨਫੋਰਮੇਸ਼ਨ ਹੋਏਗਾ ਔਰ ਉਹਦੇ ਅਨੁਸਾਰ ਕਾਰਵਾਈ ਇਮੀਡੀਏਟਲੀ ਕੀਤੀ ਜਾਵੇਗੀ। ਸੋ ਬਹੁਤ ਹੱਦ ਤੱਕ ਅਸੀਂ ਕਾਮਯਾਬ ਹੋਏ ਹਾਂ ਔਰ ਇਹ ਕਾਮਯਾਬੀ ਦਾ ਸਭ ਤੋਂ ਵੱਡਾ ਸਬੂਤ ਹੈ ਅੱਜ ਜੋ ਹੈ ਇੱਥੇ ਇੰਨੀ ਵੱਡੀ ਸੰਖਿਆ 'ਚ ਮੋਗੇ ਦੇ ਹਾਜ਼ਰ ਹੋਣਾ। ਮੋਗਾ ਸ਼ਹਿਰ ਦੇ ਵਿੱਚ ਤੁਸੀਂ ਸਾਰੇ ਹਾਜ਼ਰ ਹੋਏ ਹੋ ਔਰ ਇਸ ਨੂੰ ਵੇਖਦੇ ਹੋਏ ਮੈਂ ਇਹ ਚਾਹੁੰਦਾ ਕਿ ਜਿੰਨੇ ਰਜਿਸਟ੍ਰੇਸ਼ਨ ਹੋਏ ਕੇਵਲ ਵੀਡੀਸੀ ਮੈਂਬਰ 'ਚ ਸਰ ਕਰੀਬ ਇੱਕ ਇੱਕ ਪੁਆਇੰਟ ਪੰਜ ਲੱਖ, ਡੂਢ ਲੱਖ ਜੋ ਹੈ ਸਾਰੇ ਜੋ ਹੈ ਰਜਿਸਟ੍ਰੇਸ਼ਨ ਹੋ ਗਏ। ਉਹਨਾਂ ਦੇ ਵਿੱਚ ਜੋ ਹੈ ਵੈਰੀਫਿਕੇਸ਼ਨ ਸਾਰਾ ਕਰ ਕਰ ਕਰਕੇ ਇਹਨਾਂ ਨੂੰ ਕਰੀਬ ਸੱਤਰ ਹਜ਼ਾਰ ਕਰੀਬ ਜੋ ਹੈ ਕਾਰਡ ਜੋ ਹੈ ਔਰ ਉਹਨਾਂ ਨੂੰ ਆਇਡੈਂਟੀਟੀ ਜੋ ਹੈ ਸਰਟੀਫਿਕੇਟ ਡਿਸਟ੍ਰੀਬਿਊਟ ਕਰ ਦਿੱਤਾ ਗਿਆ ਹੈ। ਔਰ ਇਹ ਜਦੋਂ ਸਾਰੇ ਡੂਢ ਲੱਖ ਦੇ ਡੂਢ ਲੱਖ ਸਾਰੇ ਦੇ ਸਾਰੇ ਇਕੱਠੇ ਹੋ ਕਰ ਕਰ ਕਰਕੇ ਜਦੋਂ ਇਨਫੋਰਮੇਸ਼ਨ ਫਲੋ ਕਰੇਗਾ, ਤਾਂ ਮੈਨੂੰ ਕੋਈ ਸ਼ੱਕ ਨਹੀਂ ਹੈ ਕਿ ਜੋ ਇਹ ਜੰਗ ਅਸੀਂ ਸ਼ੁਰੂ ਕੀਤਾ ਸੀ, ਉਸ ਜੰਗ ਦੇ ਵਿੱਚ ਅਸੀਂ ਕਾਮਯਾਬ ਹੋਵਾਂਗੇ। ਕੋਈ ਵੀ ਸਮਾਜ ਦੇ ਵਿੱਚ ਸਮੱਸਿਆ ਆਉਂਦੀ ਹੈ, ਉਹਦੇ ਲਈ ਉਸ ਨੂੰ ਕੰਟਰੋਲ ਕਰਨ ਲਈ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦਾ ਹੈ ਪੋਲੀਟੀਕਲ will ਦੀ। ਔਰ ਪੋਲੀਟੀਕਲ will ਤੁਸੀਂ ਵੇਖ ਸਕਦੇ ਹੋ ਕਿ ਅੱਜ ਸਾਡੇ ਜੋ ਹੈ ਪੋਲੀਟੀਕਲ ਦੇ ਸਾਰੇ ਜੋ ਟੌਪ ਮੋਸਟ ਲੀਡਰਸ ਨੇ ਇੱਥੇ ਹਾਜ਼ਰ ਨੇ, ਔਰ ਇਹਨਾਂ ਵੱਲੋਂ ਸ਼ੁਰੂਆਤ ਤੋਂ ਹੀ ਹਿਦਾਇਤ ਰਹਿੰਦੀ ਹੈ ਕਿ ਇਸ ਬਿਮਾਰੀ ਨੂੰ ਬਿਲਕੁਲ ਜੜੋਂ ਖਤਮ ਕਰਨਾ ਹੈ, ਔਰ ਇਸ ਲਈ ਜੋ ਹੈ ਸ਼ੁਰੂ ਕੀਤਾ ਗਿਆ ਹੈ ਪਿੰਡ ਦੇ ਪਹਿਰੇਦਾਰ। ਔਰ ਤੁਸੀਂ ਸਾਰੇ ਪਿੰਡ ਦੇ ਪਹਿਰੇਦਾਰ ਹੋ ਔਰ ਇਹ ਪਿੰਡ ਦੀ ਪਹਿਰੇਦਾਰੀ ਕਰ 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 ਕਰਕੇ ਇਸ ਬਿਮਾਰੀ ਨੂੰ ਦੂਰ ਕਰਨਾ ਹੈ। ਤਾਂ ਮੈਂ ਅੱਜ ਅਸ਼ਿਓਰ ਕਰਾਉਣਾ ਚਾਹੁੰਦਾ ਕਿ ਜੋ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਪੋਲੀਟੀਕਲ will hundred percent ਹੈ, ਲੋਕਾਂ ਦੀ ਜੋ ਹੈ ਵਿਲ ਅੱਜ ਇਸ ਸਮਾਗਮ ਦੇ ਵਿੱਚ ਸਟਰੈਂਥ ਨੂੰ ਵੇਖਦੇ ਹੋਏ ਕਹਿ ਸਕਦੇ ਹਾਂ ਕਿ ਹੰਡਰਡ ਪਰਸੈਂਟ ਹੈ। ਤੋ ਇਹ ਜੋ ਹੈ ਪੋਲੀਟੀਕਲ will, ਲੋਕਾਂ ਦੇ ਵਿਲ ਤੇ ਜਾ ਕੇ ਸਰਕਾਰ ਦੀ ਇੰਪਲੀਮੈਂਟੇਸ਼ਨ ਏਜੰਸੀ ਦਾ ਜੋ ਹੈ ਹੰਡਰਡ ਪਰਸੈਂਟ ਕਮਿਟਮੈਂਟ ਹੋਏਗਾ, ਔਰ ਇਹਨਾਂ ਸਾਰੀਆਂ ਦੇ ਨਾਲ ਅਸੀਂ ਇਸ ਬਿਮਾਰੀ ਤੇ ਬਿਲਕੁਲ ਫਤਿਹ ਕਰਾਂਗੇ। ਸੋ ਮੈਂ ਸਾਰਿਆਂ ਨੂੰ ਇੱਕ ਵਾਰ ਬੇਨਤੀ ਕਰਨਾ ਕਿ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।